ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਬਾ ਸਿਟੀ ਦੇ 46ਵੇਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਉੱਥੋਂ ਕਵਰੇਜ ਚੱਲ ਰਹੀ ਹੈ Punjabi Radio USA, Punjabi TV USA ਦੇ ਉੱਤੇ। ਇਸ ਟਾਈਮ ਅਸੀਂ ਇੱਕ ਐਗਜ਼ੀਬਿਸ਼ਨ ਦੇ ਉੱਤੇ ਪਹੁੰਚੇ ਹਾਂ, ਜਿਸ ਦਾ ਨਾਮ ਆ ਡੈਕੇਡਸ ਆਫ ਡਿਸੈਂਟ। ਜਿਸ ਤਰੀਕੇ ਦੇ ਨਾਲ ਸਿੱਖਾਂ ਦਾ ਘਾਣ ਹੋਇਆ, ਕਤਲੇਆਮ ਹੋਇਆ, ਜੈਨੋਸਾਈਡ ਹੋਏ ਆ, ਉਸ ਦਾ ਇਹ ਬਿਆਨ ਕਰਦੀ ਹੋਈ ਐਗਜ਼ੀਬਿਸ਼ਨ ਇੱਥੇ ਲਾਈ ਹੋਈ ਆ। ਆਓ ਉਹਨਾਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੰਦੀਪ ਸਿੰਘ ਜੌਂਟੀ ਜੀ ਆਪਣੇ ਨਾਲ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਸ ਐਗਜ਼ੀਬਿਸ਼ਨ ਦੇ ਬਾਰੇ ਥੋੜਾ ਦੱਸੋ। 50s ਦੇ ਦਹਾਕੇ ਤੋਂ ਮੈਂ ਦੇਖ ਰਿਹਾ ਵੀ 47 ਤੋਂ, ਜਦੋਂ ਤੋਂ ਪੰਜਾਬ ਨੂੰ ਵੰਡਿਆ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਇਸ ਦੇ ਵਿੱਚ ਦ੍ਰਿਸ਼ ਦਿਖਾਇਆ ਗਿਆ।
ਹਾਂਜੀ ਭਾਜੀ, ਇਹ ਦੇਖੋ, ਬੇਸਿਕਲੀ ਸਾਰੀ ਇੱਕ ਟਾਈਮਲਾਈਨ ਦੇ ਵਿੱਚ ਆ ਜੋ ਐਗਜ਼ੀਬਿਸ਼ਨ ਬਣਾਈ ਹੋਈ ਆ, 1950s ਤੋਂ ਲੈ ਕੇ 60, 70s, 80 ਦਾ ਸੰਘਰਸ਼, 90s ਤੋਂ ਲੈ ਕੇ ਮੁੜ ਕੇ ਫਿਰ ਹੁਣ ਦਾ ਜਿਹੜਾ ਆਨਗੋਇੰਗ ਕੰਟੀਨਿਊ ਸਟਰਗਲ ਆ ਜਿਹੜੀ ਸਿੱਖ ਕੌਮ ਦੀ ਚੱਲ ਰਹੀ ਆ, ਉਹਦੇ 'ਚ ਇੱਕ ਵਧੀਆ ਕਾਫੀ ਪੜ੍ਹਨਯੋਗ ਜੋ ਦਸਤਾਵੇਜ਼ ਨੇ ਇਕੱਠੇ ਕਰਕੇ ਉਹਨਾਂ ਦੀ ਐਗਜ਼ੀਬਿਸ਼ਨ ਆ ਜਿਹੜੀ ਸਾਡੇ ਬੱਚਿਆਂ ਨੇ ਬਣਾਈ ਆ।
ਠੀਕ ਹੈ।
ਤੇ ਮੈਨੂੰ ਬੜੀ ਹੈਰਾਨੀ ਦੀ ਗੱਲ ਆ ਵੀ ਬਹੁਤ ਜ਼ਿਆਦਾ ਇੱਥੇ ਅੱਜ ਸਵੇਰ ਦੇ ਪੜ੍ਹ ਕੇ ਜਾ ਰਹੇ ਨੇ, ਈਵਨ ਕਿ ਦੂਸਰੀ ਕਮਿਊਨਿਟੀਜ਼ ਦੇ ਲੋਕ ਵੀ ਕਾਫੀ ਇੱਥੋਂ ਪੜ੍ਹ ਕੇ ਗਏ ਨੇ।
ਠੀਕ ਹੈ।
ਪਰ ਇੱਕ ਮੈਨੂੰ ਬੜੀ ਹੈਰਾਨੀ ਵਾਲੀ, ਦਿਲ ਖੁਸ਼ ਕਰਨ ਵਾਲੀ ਤੁਹਾਨੂੰ ਮੈਂ ਗੱਲ ਦੱਸਾਂ, ਦਿਲ ਨੂੰ ਸਕੂਨ ਦੇਣ ਵਾਲੀ ਗੱਲ ਵੀ ਇੱਥੇ ਅੱਜ ਖੁੱਲ੍ਹਾ ਕਰਕੇ ਨਾ, ਅਸੀਂ ਯੂਜ਼ਲੀ ਜਿਹੜੀ ਐਗਜ਼ੀਬਿਸ਼ਨ ਹੁੰਦੀਆਂ ਨੇ ਵਾਕ ਇਨ ਬਣਾਈਆਂ ਹੁੰਦੀਆਂ ਨੇ ਆਪਾਂ ਤੇ, ਪਰ ਅਸੀਂ ਐਤਕੀ ਇਹ ਐਕਸਪੀਰੀਅੰਸ ਕੀਤਾ ਵੀ ਅਸੀਂ ਖੁੱਲ੍ਹਾ ਓਪਨ ਹੀ ਰੱਖੀਏ। ਤੇ ਇੱਥੇ ਬਹੁਤ ਮਤਲਬ ਸਿਆਣੇ ਬਜ਼ੁਰਗ ਬੀਬੀਆਂ ਜਿਹੜੇ ਆਉਂਦੇ ਨੇ, ਸਿਰਫ ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ ਦੇਖ ਕੇ, ਅਕਾਲ ਤਖਤ ਸਾਹਿਬ ਦੀ ਢੱਠੇ ਦੀ ਦੇਖ ਕੇ ਇੱਥੇ ਕਿੰਨੇ ਹੀ ਲੋਕ ਮੱਥਾ ਟੇਕ ਟੇਕ ਵੀ ਜਾ ਰਹੇ ਨੇ, ਸ਼ਹੀਦਾਂ ਦੀਆਂ ਫੋਟੋਆਂ ਨੇ ਸਾਰੇ ਕਾਸੇ ਨੇ। ਸੋ ਇੱਕ ਬਹੁਤ ਵੱਡਾ ਹਿੱਸਾ ਸਾਡਾ ਜਿਹੜਾ ਸਾਡੇ ਜਜ਼ਬਾਤਾਂ ਦਾ ਇੱਕ ਬਹੁਤ ਵੱਡਾ ਇੱਕ ਹਿੱਸਾ ਵਾ ਜਿਹੜਾ ਇਸ ਪੀੜ ਨਾਲ ਜੁੜਿਆ ਹੋਇਆ। ਸਾਡੇ ਬਜ਼ੁਰਗਾਂ ਨੇ ਸਾਰਿਆਂ ਨੇ ਜਿਨ੍ਹਾਂ ਨੇ ਦੇਖੀ ਆ, ਬਹੁਤਿਆਂ ਨੇ ਹੰਢਾਈਆਂ ਨੇ ਕਿਸੇ ਨਾ ਕਿਸੇ ਤਰੀਕੇ ਸਿੱਧੇ ਅਸਿੱਧੇ ਰੂਪ ਦੇ ਵਿੱਚ। ਕਈਆਂ ਨੇ ਆਪਦੇ ਘਰ ਦੇ ਪੁੱਤ ਸ਼ਹੀਦ ਕਰਵਾਏ ਨੇ, ਕਈਆਂ ਨੇ ਬਾਅਦ 'ਚ ਇੰਡੀਅਨ ਫੋਰਸਾਂ ਦੇ ਜਿਹੜੇ ਟੌਰਚਰ ਨੇ ਉਹ ਝੱਲੇ ਨੇ, ਬਹੁਤ ਵੱਡੇ ਵੱਡੇ ਹੈ, ਘਰਾਂ ਦੇ ਉਜਾੜੇ ਹੋਏ ਨੇ। ਸੋ ਉਹ ਜਿਹੜੇ ਲੋਕਾਂ ਨੇ ਇਸ ਚੀਜ਼ ਨੂੰ ਐਕਸਪੀਰੀਅੰਸ ਵੀ ਕੀਤਾ ਵਾ ਤੇ ਬੜਾ ਸਾਨੂੰ ਵੀ ਬੜਾ ਜਜ਼ਬਾਤੀ ਜਿਹਾ ਲੱਗਿਆ ਮਾਹੌਲ ਇੱਥੇ, ਬੜੇ ਅੱਖਾਂ ਭਰ ਕੇ ਲੋਕ ਦੇਖ ਕੇ ਜਾ ਰਹੇ ਨੇ। ਮਤਲਬ ਲੋਕ ਫੋਟੋਆਂ ਦੇਖ ਕੇ ਹੀ ਮਤਲਬ ਲਗਭਗ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਫਲੈਸ਼ਬੈਕ ਆ, ਉਹ ਸਟੋਰੀ ਸਾਹਮਣੇ ਆ ਰਹੀ ਆ ਇਹਦਾ ਮਤਲਬ। ਸੋ ਇਹ ਸਾਨੂੰ ਬੜੀ ਵਧੀਆ ਲੱਗੀ ਗੱਲ ਵੀ ਇਹ ਦੂਸਰਾ ਬਾਕੀ ਪੜ੍ਹਨ ਨੂੰ ਬੜੇ ਇੰਟਰਸਟ ਨਾਲ ਖੜ੍ਹ ਕੇ 15-15 ਮਿੰਟ ਲਾ ਕੇ ਪੜ੍ਹ ਕੇ ਜਾ ਰਹੇ ਲੋਕ।
ਮੈਂ ਦੇਖ ਰਿਹਾ ਵੀ ਇੰਗਲਿਸ਼ ਦੇ ਵਿੱਚ ਹੈ ਮੇਨ ਜਿਹੜਾ ਵੀ ਯੂਥ ਤੱਕ ਜ਼ਿਆਦਾ ਅਪਰੋਚ।
ਹਾਂਜੀ ਹਾਂ। ਤੇ ਦੂਸਰਾ ਅਸੀਂ ਇੱਕ ਬੁੱਕਾਂ ਦਾ ਜਿਵੇਂ ਹਮੇਸ਼ਾ 2-3 ਸਾਲ ਤੋਂ ਇੱਕ ਗਿਆਨ ਖੜਗ ਨਾਂ ਦਾ ਅਸੀਂ ਇੱਕ ਪ੍ਰੋਜੈਕਟ ਆ ਜਿਹੜਾ ਸ਼ੁਰੂ ਕੀਤਾ ਹੋਇਆ ਸਾਰੇ ਯੂਥ ਨੇ, ਤੇ ਉਹਦੇ ਵਿੱਚ ਅਸੀਂ ਲਗਭਗ ਪਹਿਲੇ ਸਮੇਂ ਦੀਆਂ ਸਾਡੇ ਇਸ ਸੰਘਰਸ਼ ਨਾਲ ਸੰਬੰਧਿਤ ਸਾਰੀਆਂ ਕਿਤਾਬਾਂ ਤੇ ਹੁਣ ਦੇ ਪਿਛਲੇ 2-3 ਸਾਲਾਂ ਦੇ ਵਿੱਚ ਜਿਹੜੀਆਂ ਨਵੀਆਂ ਛਪੀਆਂ ਸਾਰੀਆਂ ਕਿਤਾਬਾਂ, ਲਗਭਗ 1984 ਦੇ ਪੁਰਾਣੇ ਇਤਿਹਾਸਕ ਅੰਕੜਿਆਂ ਨੂੰ, ਡਾਕੂਮੈਂਟਸ ਨੂੰ ਇਕੱਠੇ ਕਰਕੇ ਮੌਜੂਦਾ ਸੰਘਰਸ਼ ਦੇ ਤੇ ਆਉਣ ਵਾਲੇ ਸਮੇਂ ਦੀ ਜਿਹੜੀ ਦੁਨੀਆ ਦੀ ਓਵਰਆਲ ਜਿਹੜੀ ਭੂਗੋਲਿਕ ਰਾਜਨੀਤੀ ਆ, ਉਹਨੂੰ ਲੈ ਕੇ ਜੋ ਵੀ ਟੌਪ ਕਲਾਸ ਦਾ ਲਿਟਰੇਚਰ ਇਸ ਟਾਈਮ ਕੌਮ ਕੋਲ ਅਵੇਲੇਬਲ ਹੈਗਾ, ਉਹ ਅਸੀਂ ਲਿਆ ਕੇ ਰੱਖਦੇ ਹਾਂ। ਤੇ ਉਹ ਵੀ ਬੜੀ ਹੈਰਾਨੀ ਦੀ ਗੱਲ ਆ ਵੀ ਕਿਹੋ ਜਿਹਾ ਸੋਸ਼ਲ ਮੀਡੀਆ ਦਾ ਜਾਂ ਕਿਹੜਾ ਮਾਹੌਲ ਅੱਜ ਕੱਲ੍ਹ, ਹਰ ਇੱਕ ਗੱਲ ਦਾ ਤੱਤਸਾਰ ਕੱਢ ਕੇ ਤੁਹਾਨੂੰ ਸੋਸ਼ਲ ਮੀਡੀਆ ਤੇ ਜਾਂ ਤੁਹਾਨੂੰ ਸੁਣਨ ਨੂੰ ਮਿਲਦਾ ਵਾ ਸਕਿੰਟਾਂ ਦੇ ਵਿੱਚ। ਪਰ ਕਮਾਲ ਦੀ ਗੱਲ ਆ ਵੀ ਇੰਨੀਆਂ ਜ਼ਿਆਦਾ ਬੁੱਕਾਂ ਲੋਕ ਪੜ੍ਹਨ ਲਿਜਾ ਰਹੇ ਨੇ। ਲੋਕਾਂ ਦੇ ਵਿੱਚ ਹੌਲੀ ਹੌਲੀ ਪੜ੍ਹਨ ਦੀ ਰੁਚੀ ਕਾਫੀ ਵਧੀ ਆ। ਕਾਰਨ ਇਹ ਵੀ ਜਦੋਂ ਲੋਕ ਸੁਣਦੇ ਨੇ ਕਈ ਚੀਜ਼ਾਂ ਨੂੰ, ਹੌਲੀ ਹੌਲੀ ਸੁਣ ਕੇ ਤੁਹਾਡੇ ਮਨ ਦੇ ਵਿੱਚ ਤਤਪਰਤਾ ਜਾਗਦੀ ਆ ਵੀ ਇਸ ਗੱਲ ਦਾ ਮਤਲਬ ਫੈਕਟਸ ਕਿੱਥੋਂ ਆਏ, ਰੈਫਰੈਂਸਸ ਕਿੱਥੋਂ ਆਏ, ਜਾਂ ਇਹਦੀ ਪਿੱਛੇ ਦੀ ਪਿੱਠ ਭੂਮੀ ਕੀ ਹੈ ਇਸ ਗੱਲ ਦੀ, ਕਹਾਣੀ ਦੀ, ਘਟਨਾ ਦੀ। ਸੋ ਲੋਕਾਂ 'ਚ ਜੋ ਪੜ੍ਹਨ ਦੀ ਰੁਚੀ ਆ, ਉਹ ਕਾਫੀ ਜ਼ਿਆਦਾ ਅਸੀਂ ਬੜੀ ਦੇਖਦੇ ਹਾਂ ਵੀ ਬੜੇ ਲੋਕ ਇਨਕਰੇਜ ਹੋਏ ਨੇ। ਬਹੁਤ ਜ਼ਿਆਦਾ ਬੁੱਕਾਂ, ਮਤਲਬ ਸਾਰੀ ਦਿਹਾੜੀ ਕੋਈ ਘੜੀ ਨਹੀਂ ਹੁੰਦੀ ਹੈਗੀ ਜਦੋਂ ਉੱਥੇ ਪੰਜ ਚਾਰ ਗੁਰੂ ਦੇ ਪਿਆਰੇ ਕਿਤਾਬਾਂ ਨਹੀਂ ਲੈ ਰਹੇ ਹੁੰਦੇ। ਸੋ ਸਾਨੂੰ ਇਹ ਵੀ ਇੱਕ ਲੱਗਿਆ, ਦੇਖੋ ਕੌਮ ਦੇ ਇੱਕ ਵੱਡੇ ਸੰਘਰਸ਼ ਚੋਂ ਲੰਘ ਰਹੀ ਕੌਮ ਦੇ ਵੱਖੋ ਵੱਖਰੇ ਐਸਪੈਕਟ ਨੇ ਜਿਨ੍ਹਾਂ ਦੇ ਉੱਤੇ ਸਭ ਕੰਮ ਕਰ ਰਹੇ ਨੇ। ਅਸੀਂ ਇੱਕ ਸਾਡੇ ਇਤਿਹਾਸ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਤੇ ਸਾਡੀ ਜਿਹੜੀ ਜੋ ਕੌਮੀ ਸੰਘਰਸ਼ ਦੇ ਜੋ ਪਿੱਛੇ ਜੋ ਸਭ ਕੁਝ ਹੋਇਆ, ਜਿਹਦੇ ਨਾਲ ਇਹ ਵੱਡਾ ਸੰਘਰਸ਼ ਸ਼ੁਰੂ ਹੋਇਆ 1984 ਤੋਂ ਲੈ ਕੇ, ਉਹਦੀ ਬਰੀਕੀ 'ਚ ਹਰੇਕ ਤਰੀਕੇ ਇੱਕ ਵੱਖਰੀ ਕਿਸਮ ਦੀ ਵੱਖਰੀ ਟਾਈਮਲਾਈਨ ਦੇ ਵਿੱਚ ਲਿਆ ਕੇ ਸੰਗਤਾਂ ਦੇ ਰੂਬਰੂ ਕਰਦੇ ਹਾਂ ਤੇ ਉਮੀਦ ਆ ਵੀ ਲੋਕਾਂ ਨੂੰ ਇਸ ਸੰਘਰਸ਼ ਨੂੰ ਸਮਝਣ ਦੇ ਵਿੱਚ ਕਾਫੀ ਸਹਾਈ ਹੁੰਦੀ ਹੋਵੇ।
ਨੌਜਵਾਨ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਸਿੰਘ ਜੀ।
ਕਿੰਨੀ ਉਮਰ ਹੈ?
24।
24। ਇਹ ਤੁਸੀਂ ਨਾਲ ਇਹਦੇ ਵਿੱਚ ਹੈਲਪ ਕੀਤੀ?
ਹਾਂਜੀ।
ਕਿੱਦਾਂ?
ਜ਼ਿਆਦਾਤਰ ਰਿਸਰਚ ਕਰਨਾ ਤੇ ਜ਼ਿਆਦਾ ਓਵਰਆਲ ਉੱਥੇ ਬਹਿ ਕੇ ਸੋਚਣਾ ਵੀ ਜਿਹੜੇ ਸਾਡੀ ਜਨਰੇਸ਼ਨ ਆ, ਉਹਨਾਂ ਨੇ ਕਿੱਦਾਂ ਅਟਰੈਕਟ ਹੋਣਾ। ਫਿਰ ਜਦੋਂ ਆਪਾਂ ਲਿਖਦੇ ਆ, ਆਪਾਂ ਜ਼ਿਆਦਾਤਰ ਜਦੋਂ ਆਪਾਂ ਕੰਮ ਕਰਦੇ, ਸਾਨੂੰ ਹੁੰਦਾ ਜਿਹੜੀ ਸਾਡੀ ਬੋਲੀ ਆ ਆਪਾਂ Punjabi ਵਿੱਚ ਕਰੀਏ, ਪਰ ਫਿਰ ਥੋੜ੍ਹਾ ਜਿਹਾ ਆਹ ਵੀ ਸੋਚਣਾ ਪੈਂਦਾ ਵੀ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨੀ, ਜਿਨ੍ਹਾਂ ਨੂੰ ਇਹ ਗੱਲਾਂ ਸਮਝਾਉਣੀਆਂ, ਉਹਨਾਂ ਨੂੰ ਸ਼ਾਇਦ ਨਹੀਂ Punjabi ਆਉਂਦੀ। ਫਿਰ ਇੰਗਲਿਸ਼ ਵਿੱਚ ਸਾਰਾ ਟਰਾਂਸਲੇਟ ਕਰਨਾ ਕਿ ਪ੍ਰੋਪਰਲੀ ਹੋਵੇ ਤੇ ਉਸ ਹਿਸਾਬ ਨਾਲ ਫੋਟੋਆਂ ਲਾਉਣੀਆਂ ਕਿ ਉਹ ਜਿਹੜੀ ਚੀਜ਼ ਆ ਉਹ ਪੂਰੀ ਗ੍ਰਾਸਪ ਹੋ ਜਾਵੇ। ਉਹਦੇ ਵਿੱਚ ਸਾਰਾ ਹੈਲਪ ਕੀਤੀ ਸੀ।
ਠੀਕ ਹੈ। ਤੁਹਾਡੇ ਨਾਲ ਦੇ, ਤੁਹਾਡੀ ਉਮਰ ਦੇ ਜਿਹੜੇ ਨੌਜਵਾਨ ਆ, ਉਹ ਕਿੱਦਾਂ ਰਿਸਪੌਂਡ ਕਰ ਰਹੇ ਆ?
ਜ਼ਿਆਦਾਤਰ ਜਦੋਂ ਸਾਰੇ ਆਉਂਦੇ ਆ, ਰਿਸਪੌਂਸ ਤਾਂ ਇਹੀ ਹੁੰਦਾ ਹੈ, ਥੋੜ੍ਹਾ ਜਿਹਾ ਨੈਰੇਟਿਵ ਜਿਹੜੀਆਂ ਦੂਜੀਆਂ ਚੀਜ਼ਾਂ, ਜਿਹੜੇ ਦੂਜੇ ਟੈਂਟ ਆ, ਉਹ ਤੋਂ ਥੋੜ੍ਹਾ ਜਿਹਾ ਸਾਡਾ ਵੱਖ ਹੀ ਹੁੰਦਾ। ਫਿਰ it's almost like a refreshing perspective. ਉਹਨਾਂ ਨੂੰ ਥੋੜ੍ਹਾ ਜਿਹਾ ਉੱਥੇ ਖੜ੍ਹ ਕੇ ਜਦੋਂ ਪੜ੍ਹਦੇ ਆ, ਫਿਰ ਨੈਚੁਰਲੀ ਜਦੋਂ ਨਵੀਂ ਚੀਜ਼ ਕੋਈ ਇਹੋ ਜਿਹੀ ਦੇਖਦੇ, ਉਹਨਾਂ ਕੋਲ ਕੁਐਸਚਨਸ ਹੁੰਦੇ ਆ। So it's nice to kind of see ਕਿ ਨੌਜਵਾਨ ਜਦੋਂ ਆਉਂਦੇ ਆ, engage in discussion with them and ਵੀ ਪੰਥਕ ਜਿਹੜੀ ਸੋਚ ਆ ਉਹਨੂੰ ਅੱਗੇ ਵਧਾਉਣਾ ਹੌਲੀ ਹੌਲੀ ਏਦਾਂ। ਹਾਂਜੀ।
ਸੋ ਜੀ।
ਮੈਗਜ਼ੀਨ ਦਾ ਵੀ ਦੱਸਾਂਗੇ।
ਤੇ ਇੱਕ ਦੀਨ ਕੇ ਹੇਤ ਮੈਗਜ਼ੀਨ ਵੀ ਸੀਗਾ ਜਿਹੜਾ ਆਪਾਂ ਪ੍ਰੋਜੈਕਟ ਕੀਤਾ ਸੀਗਾ, ਉਹਦੇ ਵਿੱਚ ਵੀ ਬਹੁਤ ਐਦਾਂ ਦਾ ਹੀ ਸਮਾਨ ਆ ਜਿਹੜਾ ਕਿ ਜਿਹੜਾ ਪੰਥਕ ਰਿਲੇਟਡ ਤੇ ਖਾਲਸਾ ਰਾਜ ਰਿਲੇਟਡ ਜਿਹੜਾ ਸਟੱਫ ਆ, ਤੇ ਉਹਦੇ ਵਿੱਚ ਵੀ ਇੱਦਾਂ ਕੀਤਾ ਕਿ ਉਹਦੇ ਵਿੱਚ ਵੀ Punjabi ਨੂੰ ਅੱਗੇ ਰੱਖਦਿਆਂ Punjabi ਵਿੱਚ ਲਿਖਿਆ ਗਿਆ ਤੇ ਉਹਦੇ ਨਾਲ ਟ੍ਰਾਂਸਲੇਸ਼ਨ ਇੰਗਲਿਸ਼ ਵਰਜ਼ਨ ਵੀ ਆ, ਫਿਰ ਜਿਹੜੀ ਦੋਨੇ ਜਨਰੇਸ਼ਨ ਉਹ ਪੜ੍ਹ ਸਕਣ ਜਿਨ੍ਹਾਂ ਨੂੰ ਜਿੱਦਾਂ ਆਉਂਦਾ। ਤੇ ਉਹਦੇ ਵਿੱਚ ਆਰਟ ਵਰਕ ਵੀ ਜਿਹੜਾ ਆਪਣੀਆਂ ਭੈਣਾਂ ਨੇ ਕੀਤਾ, ਜਿਨ੍ਹਾਂ ਨੇ ਉਹ ਐਕਚੁਅਲੀ ਆਰਟ ਵਰਕ ਕੀਤਾ, ਓਰੀਜਨਲ ਆਰਟ ਵਰਕ ਆ। ਸੋ ਐਕਚੁਅਲੀ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਨੇ ਜੋ ਆਰਟ ਵਰਕ ਦੇਖ ਕੇ ਸਭ ਪਤਾ ਲੱਗਦਾ ਵੀ ਐਕਚੁਅਲੀ ਉਹਨਾਂ ਦਾ ਜਿਹੜਾ ਪੰਥ ਪ੍ਰਤੀ ਪਿਆਰ ਆ ਉਹ ਦਿਖਦਾ ਹੈ, ਜਿੰਨੇ ਪਿਆਰ ਨਾਲ ਉਹ ਕਰਦੇ ਆਰਟ ਵਰਕ ਉਹ।
ਸੋ ਜੇ ਤੁਸੀਂ ਨਗਰ ਕੀਰਤਨ ਦੇ ਉੱਤੇ ਆਏ ਹੋਏ ਆ, ਕੱਲ੍ਹ ਨੂੰ ਆਉਣਾ ਆ, ਜਦੋਂ ਵੀ ਆ, ਤੁਸੀਂ ਦੇਖ ਰਹੇ ਆ, ਸੁਣ ਰਹੇ ਆ, ਤਾਂ ਇੱਥੇ ਜ਼ਰੂਰ ਆਓ। ਡੈਕੇਡਸ ਆਫ ਡਿਸੈਂਟ ਇਸ ਐਗਜ਼ੀਬਿਸ਼ਨ ਦੇ ਵਿੱਚ ਆਓ ਤੇ ਦੇਖੋ ਵੀ ਕਿਸ ਤਰੀਕੇ ਦੇ ਨਾਲ ਜੋ ਅਤਿਆਚਾਰ ਹੋਇਆ, ਜੋ ਜੈਨੋਸਾਈਡ ਹੋਇਆ, ਉਸ ਦੇ ਬਾਰੇ ਇਹਦੇ ਵਿੱਚ ਇਨਫੋਰਮੇਸ਼ਨ ਹੈ। ਨਾਲ ਇਹ ਵੀ ਦੱਸ ਜਾਈਏ, ਡੇਵਿਡ ਵੈਲਡਾਓ ਜਿਹੜੇ ਕਿ ਕਾਂਗਰਸਮੈਨ ਆ, ਉਹਨਾਂ ਨੇ 1984 ਦਾ ਜਿਹੜਾ ਜੈਨੋਸਾਈਡ ਹੋਇਆ ਸੀ ਉਸ ਬਾਬਤ ਇੱਕ ਮਤਾ ਵੀ ਜਿਹੜਾ ਆ ਉਹ ਲੈ ਕੇ ਆਂਦਾ, ਜੋ ਕਿ ਇੱਕ ਚੰਗੀ ਜਿਹੜੀ ਇੱਕ ਗੱਲ ਹੈਗੀ ਆ, ਤਾਂ ਜੋ ਇਸ ਨੂੰ ਜਿਹੜਾ ਉਹ ਰੈਕੋਗਨਾਈਜ਼ ਜਿਹੜਾ ਉਹ ਕੀਤਾ ਜਾ ਸਕੇ। ਸੋ ਸਾਰੇ ਜਾਣੇ ਵੱਧ ਤੋਂ ਵੱਧ ਉਸ ਮਤੇ ਨੂੰ ਪਾਸ ਕਰਾਉਣ ਦੇ ਲਈ, ਉਸ ਰੈਜ਼ੋਲੂਸ਼ਨ ਨੂੰ ਯੂਐਸ ਕਾਂਗਰਸ ਪਾਸ ਕਰਾਉਣ ਦੇ ਲਈ ਆਪਣਾ ਜਿਹੜਾ ਉਹ ਜ਼ੋਰ ਜਿਹੜਾ ਉਹ ਜ਼ਰੂਰ ਲਗਾਓ। ਸੋ ਕਵਰੇਜ ਜਾਰੀ ਰਹੇਗੀ Punjabi Radio USA ਦੇ ਉੱਤੇ, ਜੁੜੇ ਰਹੋ ਇਦਾਂ ਹੀ ਨਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।